ਸਹੁਰੇ ਪਰਿਵਾਰ ਦਾ 28 ਲੱਖ ਰੁਪਈਆ ਖਾ ਕੇ ਜਿਹੜੀ ਨੂੰਹ ਕੈਨੇਡਾ ਚਲੀ ਗਈ ਸੀ, ਜਦੋਂ 9 ਸਾਲ ਬਾਅਦ ਵਾਪਸ ਆਈ ਤਾਂ ਪੁਲਿਸ ਨੇ ਉਹਨੂੰ ਦਿੱਲੀ ਏਅਰਪੋਰਟ ਤੋਂ ਫੜਿਆ। ਉਸ ਮਾਮਲੇ 'ਚ ਹੁਣ ਕੁੜੀ ਦੀ ਜੋ ਸੱਸ ਸੀ, ਉਹਨੇ ਕੁੜੀ ਦੇ ਬਾਰੇ 'ਚ ਕੁਝ ਖਾਸ ਗੱਲਾਂ ਕਹੀਆਂ ਨੇ। ਮਾਂ ਨੇ ਕੀ ਕਿਹਾ, ਤੁਹਾਨੂੰ ਅੱਗੇ ਕੱਲੀ ਕੱਲੀ ਗੱਲ ਦੱਸਦੇ ਹਾਂ, ਪਰ ਉਸ ਤੋਂ ਪਹਿਲਾਂ ਇਹ ਖਾਸ ਗੱਲ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਸੋਸ਼ਲ ਮੀਡੀਆ ਤੇ ਚਾਰੇ ਪਾਸੇ ਲੋਕ ਖੁਸ਼ੀ ਮਨਾ ਰਹੇ ਨੇ ਕਿ ਬਹੁਤ ਵਧੀਆ ਕੰਮ ਕੀਤਾ ਪੰਜਾਬ ਪੁਲਿਸ ਨੇ, ਇਸ ਲਟੇਰੀ ਨੂੰਹ ਨੂੰ ਜੋ ਫੜ ਲਿਆ। ਤੇ ਮਿਲੀ ਜਾਣਕਾਰੀ ਮੁਤਾਬਕ ਜੋ ਇਹੋ ਜਿਹੀਆਂ ਠੱਗ ਨੂੰਹਾਂ ਨੇ, ਜੋ ਮੁੰਡਿਆਂ ਨੂੰ ਧੋਖਾ ਦੇ ਕੇ ਕੈਨੇਡਾ ਚਲੀਆਂ ਗਈਆਂ ਨੇ, ਉਹਨਾਂ ਨੇ ਵਾਪਸ ਆਉਣ ਦੀਆਂ ਟਿਕਟਾਂ ਕੈਂਸਲ ਕਰਾ ਲਈਆਂ ਨੇ। ਇਹ ਗੱਲਾਂ ਕਹੀਆਂ ਜਾ ਰਹੀਆਂ ਨੇ ਸੋਸ਼ਲ ਮੀਡੀਆ ਤੇ। ਫੜੀ ਗਈ ਕੁੜੀ ਜੈਸਮਿਨ ਕੌਰ ਦੀ ਸੱਸ ਨੇ ਦੱਸਿਆ ਕਿ ਜਦੋਂ ਇਹ ਕੈਨੇਡਾ ਗਈ, ਇਸ ਨੂੰ 1.5 ਲੱਖ ਰੁਪਈਆ ਖਰਚ ਕੇ ਬ੍ਰਾਂਡਡ ਕੱਪੜੇ ਲੈ ਕੇ ਦਿੱਤੇ ਸੀ, ਮਹਿੰਗਾ ਇਹਨੂੰ ਫੋਨ ਲੈ ਕੇ ਦਿੱਤਾ ਸੀ ਤੇ ਜਿੰਨਾ ਚਿਰ ਇਹਦਾ ਭਰਾ ਤੇ ਮਾਂ ਨਹੀਂ ਗਏ ਸੀ, ਉਨੀ ਦੇਰ ਇਹ ਸਾਡੇ ਨਾਲ ਮਿੱਠੀ ਪਿਆਰੀ ਬਣੀ ਰਹੀ ਤੇ ਇਹਦੇ ਭਰਾ ਤੇ ਇਹਦੀ ਮਾਂ ਦੇ ਵੀ ਅਸੀਂ ਨਿੱਕੇ ਮੋਟੇ ਕੰਮ ਕਰਾ ਕੇ ਦਿੱਤੇ ਤੇ ਜਦੋਂ ਉਹ ਦੋਵੇਂ ਚਲੇ ਗਏ ਤਾਂ ਉਸ ਤੋਂ ਬਾਅਦ ਇਹਨੇ ਸਾਡਾ ਪੱਤਾ ਕੱਟ ਦਿੱਤਾ, ਨੰਬਰ ਬਦਲ ਲਏ, ਸਾਨੂੰ ਬਲੌਕ ਮਾਰ ਦਿੱਤਾ ਤੇ ਸਾਡੀ ਹੁਣ ਇਹੀ ਮੰਗ ਹੈ ਕਿ ਜਿੰਨੇ ਪੈਸੇ ਸਾਡੇ ਲੱਗੇ ਨੇ, ਉਹ ਸਾਨੂੰ ਵਾਪਸ ਕੀਤੇ ਜਾਣ। ਤੇ ਇਸ ਠੱਗਣੀ ਦੇ ਫੜੇ ਜਾਣ ਤੋਂ ਬਾਅਦ ਲੋਕ ਕਿੰਨੇ ਜ਼ਿਆਦਾ ਖੁਸ਼ ਨੇ, ਉਹ ਵੀ ਤੁਸੀਂ ਅੱਗੇ ਜ਼ਰੂਰ ਵੇਖੋ। ਪਹਿਲੇ ਨੇ ਲਿਖਿਆ, 28 ਲੱਖ ਰੁਪਈਆ 3% ਵਿਆਜ ਨਾਲ ਵਾਪਸ ਹੋਵੇ ਤੇ ਕੁੜੀ ਤੇ ਮਾਨਹਾਨੀ ਦਾ ਖਰਚਾ ਵੀ ਪਏ ਤੇ ਮੁੰਡੇ ਦਾ ਜੋ ਦੂਸਰਾ ਵਿਆਹ ਹੋਣਾ ਹੈ, ਉਸ ਦਾ ਖਰਚਾ ਵੀ ਕੁੜੀ ਤੋਂ ਭਰਵਾਇਆ ਜਾਏ ਤਾਂ ਜੋ ਹੋਰਾਂ ਨੂੰ ਅਕਲ ਆ ਸਕੇ।